ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਹੋਰ ਠੀਕ ਠਾਕ ਜੀ? ਉਮੀਦ ਕਰਦੇ ਹਾਂ ਪਰਮਾਤਮਾ ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੂਗਾ ਦਾਤਾ ਸੱਚੇ ਪਾਤਸ਼ਾਹ। ਤੇ ਹੋਰ ਸਾਰੇ ਠੀਕ ਠਾਕ ਆ ਜੀ? ਤੇ ਅੱਜ ਆਪਾਂ ਪਾਣੀ ਲਾ ਰਹੇ ਸੀ ਬਾਸਮਤੀ ਨੂੰ। ਤੇ ਬਾਕੀ ਬਾਸਮਤੀ ਦਾ ਪਕਾ ਤੁਸੀਂ ਸਾਰੇ ਜਣੇ ਦੇਖ ਕੇ ਦੱਸਿਓ ਵੀ ਪਾਣੀ ਇੱਕ ਨਾਲ ਸਰੂਗਾ ਜਾਂ ਪਾਣੀ ਹੋਰ ਲਾਉਣਾ ਪਊਗਾ ਆਪਾਂ ਨੂੰ। ਇਸ ਤਰੀਕੇ ਨਾਲ ਆਪਣੀ ਬਾਸਮਤੀ ਜਾਣੀ ਕਿ ਹੈਗੀ ਆ, ਵਿੱਚ ਵਿੱਚ ਹਰੇ ਦਾਣੇ ਵੀ ਆ ਥੋੜ੍ਹੇ ਜਿਹੇ ਤੇ ਵਿੱਚ ਵਿੱਚ ਪਕਾ ਵੀ ਹੈਗਾ ਜਾਣੀ ਕਿ ਇਸ ਤਰੀਕੇ ਨਾਲ। ਤੇ ਇਹ ਮੇਰੇ ਵੀਰ, ਕਿਉਂਕਿ ਮੈਂ ਪਹਿਲਾਂ ਤੋਂ ਕਹਿਣਾ ਹੋਣਾ ਵੀ ਆਪਾਂ ਪਹਿਲੀ ਵਾਰ ਹੈ ਨਾ ਖੇਤੀ ਕੀਤੀ ਆ, ਤੇ ਅੱਜ ਫਿਰ ਇੰਜਨ ਚਲਾਇਆ ਸੀਗਾ ਬੋਰ ਆਪਣਾ ਜਿਹੜਾ, ਕਿਉਂਕਿ ਬਾਈ ਆਪਣੇ ਮੋਟਰ ਹੈ ਨਹੀਂ ਗੀ ਤੇ ਬੋਰ ਆ। ਤੇ ਇਸ ਤਰੀਕੇ ਨਾਲ ਆਏ ਆ ਵੀ ਅਖੀਰਲਾ ਪਾਣੀ, ਮੈਂ ਤਾਂ ਅਖੀਰਲਾ ਸਮਝ ਕੇ ਲਾਈ ਜਾਂਦਾ ਵੀ ਬਾਕੀ ਜੇ ਲੋੜ ਪਈ ਵਾਹਿਗੁਰੂ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਦਾ ਕੁਛ ਕਹਿ ਨਹੀਂ ਸਕਦੇ ਗੇ ਵੀ ਕਿਵੇਂ ਵੀ ਚੱਲੂਗੀ ਗੇਮ ਕਿ ਨਹੀਂ ਚੱਲਦੀ ਗੀ। ਤੇ ਖੇਤ ਆਏ ਸੀਗੇ, ਤੁਹਾਨੂੰ ਮੈਂ ਦਿਖਾਉਣਾ ਬੋਰ ਆਪਣਾ ਚੱਲਦਾ। ਤੇ ਸਾਰੇ ਵੀਰ ਨਾ ਆਪਣੇ ਯਾਰ ਚੈਨਲ ਨੂੰ ਸਪੋਰਟ ਕਰੋ ਰੱਜ ਕੇ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਚੱਲਣਾ, ਅੱਗੇ ਵਧਣਾ, ਤਾਂ ਫੇਰ ਹੀ ਗੱਲ ਬਣੂਗੀ। ਤੇ ਆਪਾਂ ਆਏ ਸੀ ਖੇਤ, ਪਾਣੀ ਲਾਈ ਜਾਂਦੇ ਤੇ ਬਾਸਮਤੀ ਦੇਖੋ ਤੁਸੀਂ, ਕਿਉਂਕਿ ਇਸ ਟਾਈਮ ਮੁੱਢ ਮੁੱਢ ਥੱਲੇ ਵਧੀਆ ਜਿਹੜਾ ਤੇਲੇ ਤੂਲੇ ਦਾ ਸਿਸਟਮ ਸੀਗਾ ਉਹ ਵਾਹਿਗੁਰੂ ਨੇ ਰੱਖਿਆ, ਪਰ ਐ ਵੀ ਸੁੱਕੀ ਮੁੰਜਰ ਵੀ ਕੱਢੀ ਹੈ ਵਿੱਚ ਕਿਤੇ ਕਿਤੇ। ਉਹ ਆਪਣਾ ਬੋਰ ਚੱਲੀ ਜਾਂਦਾ, ਫਤਿਹ ਆ, ਬਾਪੂ ਖੜਾ ਹੋਵੇ, ਪੱਠੇ ਵੱਢੀ ਜਾਂਦਾ ਤੇ ਇੰਜਨ ਚੱਲਦਾ ਤੁਹਾਨੂੰ ਵਿਖਾਉਣੇ ਆ, ਕਰੋ ਦਰਸ਼ਨ। ਥੋੜ੍ਹੀ ਜਿਹੀ ਖੜਕੇ 'ਚ ਆਵਾਜ਼ ਘੱਟ ਆਊਗੀ। ਆਹ ਆਪਣਾ ਖਾਲਾ ਜੀ, ਪਾਣੀ ਇੱਧਰ ਥੋੜ੍ਹੀ ਜਿਹੀ ਟੋਕ ਕਰਤੀ, ਇੱਧਰ ਕਰਤੀ। ਤੇ ਖੇਤਾਂ ਦੇ ਵਿੱਚ ਆ ਕੇ ਆਪਣੇ ਜਦੋਂ ਆਪਾਂ 6 ਮਹੀਨੇ ਹੈ ਨਾ ਕਿਸੇ ਵੀ ਚੀਜ਼ ਨੂੰ ਪਾਲਦੇ ਹਾਂ ਤਾਂ ਆਪਾਂ ਨੂੰ ਇੱਕ ਖੇਤ ਆ ਕੇ ਸਕੂਨ ਜਿਹਾ ਮਿਲਦਾ ਯਾਰ, ਵੀ ਜਦੋਂ ਇਸ ਤਰੀਕੇ ਨਾਲ ਸਿਉਣੇ ਰੰਗੀ ਆਪਾਂ ਆਪਦੀ ਮਿਹਨਤ ਦੇਖਦੇ ਨਾ, 6 ਮਹੀਨੇ ਮਿਹਨਤ ਕੀਤੀ ਆ ਤੇ ਸਿਉਣਾ ਜਦੋਂ ਸਿਉਣੇ ਦੀ ਭਾਅ ਮਾਰਦੀ ਹੈ ਨਾ, ਤੇ ਸੱਚੇ ਪਾਤਸ਼ਾਹ ਹਰ ਇੱਕ ਤੇ ਕਿਸਾਨ ਤੇ ਮਿਹਰ ਭਰਿਆ ਹੱਥ ਰੱਖੇ। ਆਪਾਂ ਕੁੱਲ ਦੀ ਆਪਾਂ ਬਈ ਮੰਗਦੇ ਹਾਂ ਰਾਖੀ ਵੀ ਵਾਹਿਗੁਰੂ ਹਰ ਇੱਕ ਦੀ ਰਾਖੀ ਕਰੀਂ। ਤੇ ਬਾਕੀ ਬਈ ਆਪਦੀ ਮਿਹਨਤ ਜਾਰੀ ਰੱਖੋ, ਫਲ ਤਾਂ ਪਰਮਾਤਮਾ ਨੇ ਲਾਉਣਾ। ਜਿਵੇਂ ਮਾਲੀ ਦਾ ਕੰਮ ਹੁੰਦਾ ਪਾਣੀ ਪਾਉਣਾ ਤੇ ਫਲ ਵਾਹਿਗੁਰੂ ਨੇ ਲਾਉਣਾ। ਤੇ ਬਾਸਮਤੀ ਬਾਕੀ ਤੁਸੀਂ ਦੇਖ ਲਓ ਬਾਈ। ਤੇ ਆਪਣੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਫੇਸਬੁੱਕ ਤੇ ਫੋਲੋ ਕਰ ਲਓ ਤੇ YouTube ਤੇ ਜਿਹੜਾ ਆਪਣਾ ਸਬਸਕ੍ਰਾਈਬ ਕਰ ਲਓ। ਤਾਂ ਬਾਕੀ ਬਈ ਜਿਵੇਂ ਆਹ ਝੋਨਾ ਨਾਲ ਸਾਡੇ ਵੱਢਣ ਵਾਲਾ, ਮੇਨ ਗੱਲ ਇਹ ਆ ਵੀ ਆਪਾਂ ਨੂੰ ਇੱਕ ਪਹਿਲਾਂ ਤਾਂ ਇਹ ਸੋਚਣਾ ਚਾਹੀਦਾ, ਕਿਉਂਕਿ ਇਹਨਾਂ ਦਾ ਵੱਢਣ ਵਾਲਾ, ਮੈਂ ਇਸ ਵੱਟ ਤੇ ਇੰਨੇ ਗੇੜੇ ਮਾਰਦਾ ਵੀ ਯਾਰ ਅਗਲੇ ਦੇ ਕੋਈ ਟਿਪਕਾ ਪਾਣੀ ਨਾ ਪਵੇ, ਹੈ ਨਾ। ਅਗਲੇ ਨੇ ਵੀ 6 ਮਹੀਨੇ ਪਾਲੀ ਆ, ਕਿਉਂਕਿ ਆਪਦੇ ਵਰਗੇ ਹੁੰਦੇ ਸਾਰੇ, ਖਰਚਾ ਕੀਤਾ, ਸਭ ਕੁਛ ਕਰਨਾ। ਤੇ ਜੇ ਆਪਾਂ ਉਹਦੇ 'ਚ ਪਾਣੀ ਛੱਡਾਂਗੇ ਤਾਂ ਉਹਨਾਂ ਨੇ ਕੱਲ੍ਹ ਨੂੰ ਯਾਰ ਵੱਢਣਾ ਯਾਰ। ਇਸ ਚੀਜ਼ ਦੀ ਸਾਰੀ ਗੌਰ ਰੱਖਣੀ ਪੈਂਦੀ ਆ। ਤਾਂ ਪਹਿਲਾਂ ਆਪਦੇ ਨੂੰ ਕਿਸੇ ਦਾ ਭਲਾ ਮੰਗੋ ਤਾਂ ਆਪਣਾ ਜ਼ਰੂਰ ਹੋਊਗਾ, ਇਹ ਨਹੀਂ ਗੱਲ ਹੈਗੀ ਨਾ ਹੋਵੇ। ਤਾਂ ਮਤਲਬ ਇਹ ਆ ਵੀ ਕੋਈ ਵੀ ਕੰਮ ਕਰਨਾ ਨਾ, ਜੇ ਤੁਸੀਂ ਇਮਾਨਦਾਰੀ ਨਾਲ ਕਰੋਗੇ ਤਾਂ ਤੁਹਾਡਾ ਕੰਮ ਹੋਊਗਾ। ਦਿਲ ਦੇ ਵਿੱਚ ਬੇਈਮਾਨੀ ਨਹੀਂ ਰੱਖਣੀ, ਜੋ ਗੱਲ ਅਗਲੇ ਦੇ ਮੂੰਹ ਤੇ ਕਹਿ ਦਿਓ, ਕੌੜੀ ਫਿੱਕੀ ਜੋ ਮਰਜ਼ੀ ਆ। ਤੇ ਬਾਕੀ ਜਿੱਦੇ ਆਪਾਂ ਵੱਢਾਂਗੇ, ਕਰਾਂਗੇ, ਉਦੇ ਤੁਹਾਨੂੰ ਆਪਾਂ ਆਪਦੀ ਜਿਹੜੀ 6 ਮਹੀਨਿਆਂ ਦੀ ਮਿਹਨਤ ਆ, ਰਾਸ ਆ, ਉਹ ਤੁਹਾਨੂੰ ਦਿਖਾਵਾਂਗੇ। ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ, ਖੁਦਾ ਨੇ ਜਿਹੜਾ ਦੇਣਾ, ਹੈ ਨਾ, ਉਹ ਆਪਣੇ ਕਰਮਾਂ 'ਚ ਲਿਖਿਆ, ਪਰ ਸੇਵਾ ਕਰਨਾ ਆਪਣਾ ਫਰਜ਼ ਆ। ਤੇ ਬਾਕੀ ਉਦੇ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਆ ਜੀ। ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੀ ਇੱਧਰ ਵੀ ਬਾਸਮਤੀ ਖੜ੍ਹੀ ਆ ਤੇ ਇੱਧਰ ਵੀ ਖੜ੍ਹੀ ਆ, ਠੀਕ ਆ ਜੀ। ਉਹ ਆਪਣਾ ਚੱਲੀ ਜਾਂਦਾ ਬੋਰ। ਤੇ ਬਾਕੀ ਤੁਸੀਂ ਹਮੇਸ਼ਾ ਆਪਣੀ ਇੱਕ ਹੀ ਦੁਆ ਹੁੰਦੀ ਆ ਵੀ ਚੜ੍ਹਦੀ ਕਲਾ 'ਚ ਰਹੋ ਤੇ ਪਰਮਾਤਮਾ ਤੁਹਾਨੂੰ ਦੁੱਗਣਾ ਚੌਗਣਾ 100 ਗੁਣਾ ਹੋ ਕੇ ਦੇਵੇ, ਕਿਉਂਕਿ ਬਾਈ ਆਪਣੀ ਦੁਆ ਕਰਨ ਨਾਲ ਜੇ ਵਾਹਿਗੁਰੂ ਕਿਸੇ ਨੂੰ ਦਿੰਦਾ ਤਾਂ ਯਾਰ ਬਹੁਤ ਚੰਗੀ ਗੱਲ ਆ, ਮੈਂ ਤਾਂ ਨਾ। ਤੇ ਵੀਰ ਬਣ ਕੇ ਬਸ ਉਹੀ ਥੋੜ੍ਹੀ ਜਿਹੀ ਐ ਵੀ ਆਪਾਂ ਨੂੰ ਸਪੋਰਟ ਰੱਖੋ ਤੇ ਥੋੜ੍ਹਾ ਜਿਹਾ ਆਪਾਂ ਵੀ ਅੱਗੇ ਵਧੀਏ, ਕਿਉਂਕਿ ਥੋੜ੍ਹਾ ਥੋੜ੍ਹਾ ਵਧਣਾ, ਮੈਂ ਇੱਕਦਮ ਨਹੀਂ ਕਹਿੰਦਾ ਵੀ ਇੱਕਦਮ ਵਧੀਏ, ਥੋੜ੍ਹਾ ਥੋੜ੍ਹਾ। ਤੇ ਚਲੋ ਬਾਕੀ ਜਿੱਦੇ ਵੱਢਾਂਗੇ ਜੀ, ਅਗਲੀ ਕਾਰਵਾਈ ਤੁਹਾਨੂੰ ਫੇਰ ਦੱਸਾਂਗੇ। ਤਾਂ ਬਾਸਮਤੀ ਨੂੰ ਜਿਹੜਾ ਅਖੀਰਲਾ ਪਾਣੀ ਆ ਲਾ ਰਹੇ ਆ ਆਪਾਂ। ਤੇ ਜੇ ਕਿਸੇ ਦੇ ਵੀਰ ਭਰਾ ਦੇ ਨੌਲੇਜ 'ਚ ਆਉਂਦੀ ਹੋਈ ਵੀ ਪਾਣੀ ਵੀ ਹੋਰ ਲਾਉਣਾ ਪਊਗਾ ਜਾਂ ਕਿਵੇਂ, ਤਾਂ ਜ਼ਰੂਰ ਦੱਸਿਓ ਜੀ, ਕਿਉਂਕਿ ਮੇਰੀ ਪਹਿਲੀ ਵਾਰ ਤੇ ਨਵੀਂ ਖੇਤੀ ਆ। ਠੀਕ ਆ ਜੀ, ਸਾਰੇ ਵੀਰਾਂ ਦਾ ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਸਤਿ ਸ੍ਰੀ ਅਕਾਲ ਜੀ।